ਸਤਿ ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਵਰਮਾ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ ਚੈਨਲ punjabi story teller ਵਿੱਚ। ਦੋਸਤੋ, ਅੱਜ ਦੀ ਕਹਾਣੀ ਕਰਨਾਟਕ ਦੇ ਰਾਜਧਾਨੀ ਬੈਂਗਲੁਰੂ ਦੀ ਹੈ। ਬੈਂਗਲੁਰੂ ਵਿੱਚ ਇੱਕ ਪਰਿਵਾਰ ਬੜੇ ਹੀ ਆਰਾਮ ਨਾਲ ਆਪਣੀ ਜ਼ਿੰਦਗੀ ਬਿਤਾ ਰਿਹਾ ਸੀ। ਉਸ ਪਰਿਵਾਰ ਦੇ ਇੱਕ ਬੰਦੇ ਦਾ ਨਾਮ ਸਾਹਿਲ ਸੀ ਅਤੇ ਉਸ ਦੀ ਘਰਵਾਲੀ ਦਾ ਨਾਮ ਤਾਨਿਆ ਸੀ। ਉਸ ਦੀ ਉਮਰ 20 ਸਾਲ ਦੀ ਸੀ ਅਤੇ ਇਹਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੁੰਡਾ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਸੀ। ਉਹ ਮਲਟੀਨੈਸ਼ਨਲ ਕੰਪਨੀ ਸਾਹਿਲ ਨੂੰ ਕਿਸੇ ਅਸਾਈਨਮੈਂਟ ਵਾਸਤੇ ਕੁਝ ਦਿਨਾਂ ਲਈ ਮੁੰਬਈ ਟ੍ਰਾਂਸਫਰ ਕਰ ਦਿੰਦੀ ਹੈ। ਹਜੇ ਨਵਾਂ-ਨਵਾਂ ਵਿਆਹ ਹੋਇਆ ਸੀ, ਇਸ ਲਈ ਸਾਹਿਲ ਦਾ ਜਾਣ ਦਾ ਕੋਈ ਇਰਾਦਾ ਨਹੀਂ ਸੀ, ਪਰ ਫਿਰ ਵੀ ਉਸ ਦੇ ਕੰਪਨੀ ਦੀ ਪਾਲਿਸੀ ਸੀ, ਜਿਸ ਕਰਕੇ ਉਸ ਨੂੰ ਮਜਬੂਰਨ ਮੁੰਬਈ ਜਾਣਾ ਪਿਆ। ਉਹ ਮੁੰਬਈ ਜਾਣ ਤੋਂ ਬਾਅਦ ਲਗਭਗ 10-15 ਦਿਨਾਂ ਬਾਅਦ ਉਹ ਆਪਣੇ ਘਰਵਾਲੀ ਤਾਨੀਆ ਨੂੰ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਤੂੰ ਵੀ ਮੁੰਬਈ ਆਉਣਾ ਚਾਹਵੇਂਗੀ? ਤਾਨੀਆ ਇਹ ਸੁਣ ਕੇ ਖੁਸ਼ ਹੋ ਜਾਂਦੀ ਹੈ ਕਿ ਹੁਣ ਉਹ ਵੀ ਮੁੰਬਈ ਉਸ ਦੇ ਨਾਲ ਰਹੇਗੀ ਅਤੇ ਕਹਿੰਦੀ ਹੈ ਕਿ ਜੇਕਰ ਤੁਸੀਂ ਬੁਲਾਓਗੇ ਤਾਂ ਮੈਂ ਜ਼ਰੂਰ ਆਉਂਗੀ। 7 ਅਕਤੂਬਰ 2011 ਦੇ ਦਿਨ ਸਾਹਿਲ ਤਾਨੀਆ ਦੀ ਇੱਕ ਟਿਕਟ ਬੁੱਕ ਕਰਦਾ ਹੈ, ਜਿਹੜੀ ਕਿ ਬੈਂਗਲੁਰੂ ਤੋਂ ਮੁੰਬਈ ਥਰਡ ਏਸੀ ਦੀ ਟਿਕਟ ਸੀ ਅਤੇ ਕਹਿੰਦਾ ਹੈ ਕਿ ਤੂੰ ਉੱਥੇ ਜਾ ਕੇ ਆਰਾਮ ਨਾਲ ਬੈਠ ਜਾਣਾ, ਕਿਸੇ ਦਾ ਦਿੱਤਾ ਹੋਇਆ ਕੁਝ ਨਾ ਖਾਣਾ ਅਤੇ ਕਿਸੇ ਨਾਲ ਬਹੁਤ ਜ਼ਿਆਦਾ ਗੱਲ ਵੀ ਨਹੀਂ ਕਰਨੀ ਅਤੇ ਆਪਣਾ ਖਿਆਲ ਰੱਖਣਾ। ਤਾਨੀਆ ਕਹਿੰਦੀ ਹੈ ਕਿ ਤੁਸੀਂ ਮੇਰੀ ਚਿੰਤਾ ਨਾ ਕਰੋ, ਮੈਂ ਆਰਾਮ ਨਾਲ ਮੁੰਬਈ ਸਟੇਸ਼ਨ ਪਹੁੰਚ ਜਾਵਾਂਗੀ। ਤਾਨੀਆ ਆਪਣਾ ਸਾਰਾ ਸਮਾਨ ਪੈਕ ਕਰਦੀ ਹੈ ਅਤੇ ਜਾ ਕੇ ਆਪਣੀ ਸੀਟ ਉੱਤੇ ਬੈਠ ਜਾਂਦੀ ਹੈ। ਉਸ ਦੇ ਸੀਟ ਦੇ ਸਾਹਮਣੇ ਹੀ ਦੋ ਹੋਰ ਬੰਦੇ ਬੈਠੇ ਸੀ, ਜਿਹੜੇ ਕਿ ਵੇਖਣ ਵਿੱਚ ਸ਼ਰੀਫ ਲੱਗ ਰਹੇ ਸੀ, ਪਰ ਤਾਨੀਆ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਸ਼ਰਾਫਤ ਦੇ ਅੰਦਰ ਦਰਿੰਦਗੀ ਛੁਪੀ ਹੋਈ ਹੈ। ਸਫ਼ਰ ਕਾਫੀ ਲੰਬਾ ਸੀ, ਲਗਭਗ 1000 ਕਿਲੋਮੀਟਰ ਦਾ। ਤਾਂ ਇਸ ਦਰਮਿਆਨ ਲਗਭਗ ਹਰ ਯਾਤਰੀ ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗਦੇ ਹਨ। ਜਿਵੇਂ ਹੀ ਟ੍ਰੇਨ ਆਪਣੇ ਸਟੇਸ਼ਨ ਤੋਂ ਨਿਕਲ ਕੇ ਥੋੜ੍ਹੀ ਦੂਰ ਤੱਕ ਹੀ ਗਈ ਤਾਂ ਉਸ ਤੋਂ ਬਾਅਦ ਤਾਨੀਆ ਬਾਰ-ਬਾਰ ਆਪਣੇ ਹਸਬੈਂਡ ਨੂੰ ਫੋਨ ਕਰਕੇ ਦੱਸਦੀ ਕਿ ਉਹ ਕਿੱਥੇ ਪਹੁੰਚ ਗਈ ਹੈ ਅਤੇ ਬਾਹਰ ਦਾ ਨਜ਼ਾਰਾ ਕਿਹੋ ਜਿਹਾ ਹੈ। ਇਸ ਤੋਂ ਬਾਅਦ ਉਹ ਆਪਣੇ ਸੱਸ ਸਸੁਰ ਨੂੰ ਵੀ ਫੋਨ ਕਰਦੀ ਹੈ ਅਤੇ ਦੱਸਦੀ ਹੈ ਕਿ ਉਹ ਆਰਾਮ ਨਾਲ ਸੀਟ ਉੱਤੇ ਬੈਠ ਗਈ ਹੈ ਅਤੇ ਉਸ ਨੂੰ ਕੋਈ ਦਿੱਕਤ ਨਹੀਂ ਹੈ। ਇਸ ਦਰਮਿਆਨ ਜਿਹੜਾ ਉਸ ਦੀ ਸੀਟ ਦੇ ਸਾਹਮਣੇ ਬੰਦਾ ਬੈਠਾ ਹੋਇਆ ਸੀ, ਉਹ ਉਸ ਉੱਪਰ ਵਾਧੂ ਦੇਰ ਤੋਂ ਨਜ਼ਰਾਂ ਟਿਕਾਈਆਂ ਹੋਈਆਂ ਸਨ। ਉਸ ਨੂੰ ਪਤਾ ਲੱਗ ਗਿਆ ਸੀ ਕਿ ਤਾਨੀਆ ਇਕੱਲੀ ਉਸ ਟ੍ਰੇਨ ਵਿੱਚ ਜਾ ਰਹੀ ਹੈ, ਇਸ ਨਾਲ ਕੋਈ ਵੀ ਨਹੀਂ ਹੈ। ਤਾਂ ਉਹ ਉਸ ਨੂੰ ਕਹਿੰਦਾ ਹੈ, ਭੈਣ ਜੀ, ਤੁਹਾਨੂੰ ਕਿੱਥੇ ਜਾਣਾ ਹੈ? ਤਾਂ ਉਹ ਦੱਸਦੀ ਹੈ ਕਿ ਉਸ ਨੂੰ ਮੁੰਬਈ ਜਾਣਾ ਹੈ, ਜਿੱਥੇ ਉਸ ਦੇ ਪਤੀ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਹਨ ਅਤੇ ਮੈਂ ਉਹਨਾਂ ਦੇ ਕੋਲ ਹੀ ਜਾ ਰਹੀ ਹਾਂ। ਹੁਣ ਹੌਲੀ-ਹੌਲੀ ਬੋਲਚਾਲ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਹੁਣ ਤਾਨੀਆ ਆਪਣੇ ਲਈ ਕੁਝ ਵੀ ਖਾਣ ਵਾਸਤੇ ਬੈਗ ਵਿੱਚੋਂ ਕੱਢਦੀ ਤਾਂ ਉਹ ਸਾਹਮਣੇ ਵਾਲੇ ਨੂੰ ਵੀ ਦੇ ਦਿੰਦੀ ਸੀ ਅਤੇ ਸਾਹਮਣੇ ਵਾਲੇ ਵੀ ਦੋਨੇ ਬੰਦੇ ਜਿਹੜੀ ਵੀ ਚੀਜ਼ ਖਰੀਦਦੇ ਸੀ, ਉਹ ਤਾਨੀਆ ਨੂੰ ਦੇ ਦਿੰਦੇ ਸੀ। ਲਗਭਗ ਇਸੇ ਤਰ੍ਹਾਂ ਸਾਰਾ ਸਫ਼ਰ ਗੁਜ਼ਰਦਾ ਗਿਆ। ਤਾਨੀਆ ਥੋੜ੍ਹੀ-ਥੋੜ੍ਹੀ ਦੇਰ ਬਾਅਦ ਆਪਣੇ ਹਸਬੈਂਡ ਨੂੰ ਫੋਨ ਕਰਦੀ ਸੀ ਅਤੇ ਦੱਸਦੀ ਸੀ ਕਿ ਉਹ ਕਿੱਥੇ ਪਹੁੰਚ ਗਈ ਹੈ। ਹੁਣ ਉਹ ਮੁੰਬਈ ਤੋਂ 100-150 ਕਿਲੋਮੀਟਰ ਦੀ ਦੂਰੀ ਤੇ ਹੀ ਸੀ, ਇਸ ਲਈ ਉਹ ਆਪਣੇ ਪਤੀ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਉਸ ਨੂੰ ਹੁਣ ਮੁੰਬਈ ਪਹੁੰਚਣ ਵਿੱਚ 2-3 ਘੰਟੇ ਹੋਰ ਲੱਗ ਜਾਣਗੇ। ਇਹ ਸੁਣ ਕੇ ਸਾਹਿਲ ਵੀ ਬਹੁਤ ਖੁਸ਼ ਹੋ ਗਿਆ ਸੀ ਅਤੇ ਕਹਿੰਦਾ ਹੈ ਕਿ ਮੈਂ ਤੇਰੇ ਲਈ ਕੈਬ ਵਗੈਰਾ ਸਾਰਾ ਬੁੱਕ ਕੀਤਾ ਹੈ, ਬਸ ਤੂੰ ਆ ਜਾ ਅਤੇ ਮੈਂ ਸਟੇਸ਼ਨ ਉੱਤੇ ਤੇਰਾ ਇੰਤਜ਼ਾਰ ਕਰਾਂਗਾ।
ਇਸੇ ਦਰਮਿਆਨ ਟ੍ਰੇਨ ਵਿੱਚ ਬੈਠੇ ਦੋਨੇ ਬੰਦਿਆਂ ਵਿੱਚੋਂ ਇੱਕ ਬੰਦਾ ਤਾਨੀਆ ਨੂੰ ਪੁੱਛਦਾ ਹੈ ਕਿ ਭੈਣ ਜੀ, ਤੁਸੀਂ ਚਾਹ ਪੀਓਗੇ? ਤਾਂ ਤਾਨੀਆ ਮਨਾ ਕਰ ਦਿੰਦੀ ਹੈ, ਪਰ ਫਿਰ ਵੀ ਦੂਸਰਾ ਬੰਦਾ ਉੱਠਦਾ ਹੈ ਅਤੇ 3 ਕੱਪ ਚਾਹ ਲੈ ਕੇ ਆ ਜਾਂਦਾ ਹੈ। ਉਹ 2 ਕੱਪ ਚਾਹ ਤਾਂ ਆਪ ਪੀਂਦੇ ਹਨ ਅਤੇ ਇੱਕ ਤਾਨੀਆ ਨੂੰ ਦੇ ਦਿੰਦੇ ਹਨ। ਹੁਣ ਤਾਨੀਆ ਹਿਚਕਿਚਾਉਂਦੇ ਹੋਏ ਉਹ ਚਾਹ ਨੂੰ ਲੈ ਲੈਂਦੀ ਹੈ ਅਤੇ ਪੀਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਹੀ ਉਹ ਚਾਹ ਪੀਣਾ ਸ਼ੁਰੂ ਕਰਦੀ ਹੈ ਤਾਂ ਥੋੜ੍ਹੀ ਦੇਰ ਵਿੱਚ ਉਹ ਬੇਹੋਸ਼ ਹੋਣ ਲੱਗਦੀ ਹੈ। ਇਸ ਤੋਂ ਬਾਅਦ ਇਹ ਦੋਨੇ ਬੰਦੇ ਮੁੰਬਈ ਸਟੇਸ਼ਨ ਤੋਂ ਪਹਿਲਾਂ ਹੀ ਤਾਨੀਆ ਨੂੰ ਲੈ ਕੇ ਇੱਕ ਰੇਲਵੇ ਸਟੇਸ਼ਨ ਉੱਤੇ ਉਤਰ ਜਾਂਦੇ ਹਨ, ਜਿਵੇਂ ਕਿ ਤਾਨੀਆ ਉਹਨਾਂ ਦੇ ਪਰਿਵਾਰ ਦੀ ਹੋਵੇ ਅਤੇ ਉਹ ਇਹੋ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸਨ ਕਿ ਉਹ ਕਿਸੇ ਮਰੀਜ਼ ਨੂੰ ਲੈ ਕੇ ਜਾ ਰਹੇ ਹਨ। ਉਹ ਆਪਣੇ ਇੱਕ ਦੋਸਤ ਨੂੰ ਫੋਨ ਕਰਦੇ ਹਨ ਅਤੇ ਉਹ ਕਾਰ ਲੈ ਕੇ ਸਟੇਸ਼ਨ ਦੇ ਬਾਹਰ ਖੜ੍ਹਾ ਹੁੰਦਾ ਹੈ। ਤਾਨੀਆ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਕਾਰ ਦੇ ਅੰਦਰ ਬਿਠਾਉਂਦੇ ਹਨ ਅਤੇ ਕਾਰ ਨੂੰ ਪੂਰੀ ਤੇਜ਼ੀ ਦੇ ਨਾਲ ਮੁੰਬਈ ਵੱਲ ਲੈ ਕੇ ਤੁਰ ਪੈਂਦੇ ਹਨ। ਰਸਤੇ ਵਿੱਚ ਤਾਨੀਆ ਨੂੰ ਥੋੜ੍ਹਾ-ਥੋੜ੍ਹਾ ਹੋਸ਼ ਆ ਰਿਹਾ ਸੀ ਤਾਂ ਉਹ ਵੇਖਦੀ ਹੈ ਕਿ ਜਿਹੜੇ ਬੰਦੇ ਸਾਹਮਣੇ ਵਾਲੀ ਸੀਟ ਉੱਤੇ ਬੈਠੇ ਸੀ, ਉਹ ਇੱਕ ਨਵੇਂ ਬੰਦੇ ਨਾਲ ਬੈਠੇ ਹੋਏ ਸੀ। ਉਹ ਬੋਲਦੀ ਹੋਈ ਕਹਿੰਦੀ ਹੈ ਕਿ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ? ਤਾਂ ਉਹਨਾਂ ਵਿੱਚੋਂ ਇੱਕ ਆਦਮੀ ਜ਼ੋਰ ਨਾਲ ਚਪੇੜ ਤਾਨੀਆ ਦੇ ਗੱਲ੍ਹ ਉੱਪਰ ਮਾਰਦਾ ਹੈ ਅਤੇ ਬੋਲਦਾ ਹੈ, ਮੂੰਹ ਬੰਦ ਰੱਖ, ਨਹੀਂ ਤਾਂ ਜਾਨ ਤੋਂ ਮਾਰ ਦੇਵਾਂਗੇ। ਅਤੇ ਤਾਨੀਆ ਦਾ ਇਹੋ ਜਿਹਾ ਮੂੰਹ ਬੰਦ ਹੁੰਦਾ ਹੈ ਕਿ ਉਹ ਸਿੱਧਾ ਮੁੰਬਈ ਦੇ Grand Road Jamun Mansion red light area ਵਿੱਚ ਪਹੁੰਚ ਜਾਂਦੀ ਹੈ। ਰੈੱਡ ਲਾਈਟ ਏਰੀਆ ਨੂੰ ਚਲਾਉਣ ਵਾਲੀ ਸੁਨੀਤਾ ਪੂਜਾ ਅਤੇ ਰਮੀਜ਼ਾ ਸ਼ੇਖ, ਇਹ ਦੋਨੇ ਉਹਨਾਂ ਬੰਦਿਆਂ ਨਾਲ ਤਾਨੀਆ ਦਾ ਸੌਦਾ ਕਰਦੇ ਹਨ ਅਤੇ ਸੌਦਾ 45,000 ਵਿੱਚ ਤੈਅ ਹੋ ਜਾਂਦਾ ਹੈ। ਸੁਨੀਤਾ ਪੁਜਾਰੀ ਉਹਨਾਂ ਦੋਨਾਂ ਬੰਦਿਆਂ ਨੂੰ 45,000 ਰੁਪਏ ਦੇ ਦਿੰਦੀ ਹੈ ਅਤੇ ਦੋਨੇ ਪੈਸੇ ਲੈ ਕੇ ਉੱਥੋਂ ਚਲੇ ਜਾਂਦੇ ਹਨ। ਹੁਣ ਤਾਨੀਆ ਨੂੰ ਹੋਸ਼ ਆ ਗਿਆ ਸੀ ਅਤੇ ਉਹ ਵੇਖਦੀ ਹੈ ਕਿ ਉਸ ਦੇ ਲਾਗੇ ਘੱਟੋ-ਘੱਟ 20-25 ਜਨਾਨੀਆਂ ਪਹਿਲਾਂ ਤੋਂ ਹੀ ਛੋਟੇ ਕੱਪੜੇ ਪਾ ਕੇ ਖੜ੍ਹੀਆਂ ਸਨ। ਤਾਨੀਆ ਇਹ ਸਾਰਾ ਨਜ਼ਾਰਾ ਵੇਖ ਕੇ ਘਬਰਾ ਜਾਂਦੀ ਹੈ ਅਤੇ ਜ਼ੋਰ-ਜ਼ੋਰ ਨਾਲ ਚੀਖਣ ਲੱਗਦੀ ਹੈ। ਇਸ ਤੋਂ ਬਾਅਦ ਤਾਨੀਆ ਨੂੰ ਵਾਧੂ ਟੌਰਚਰ ਕੀਤਾ ਜਾਂਦਾ ਹੈ ਅਤੇ ਉਸ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੰਦੇ ਹਨ। ਇੱਧਰ ਤਾਨੀਆ ਦਾ ਜਿਹੜਾ ਪਤੀ ਸੀ, ਉਹ ਪੁਲਿਸ ਦੀ ਮਦਦ ਨਾਲ ਤਾਨੀਆ ਦੀ ਖੋਜਬੀਨ ਕਰ ਰਿਹਾ ਸੀ। ਉਹ CCTV ਕੈਮਰਿਆਂ ਦੀ ਮਦਦ ਨਾਲ ਇਹ ਤਾਂ ਪਤਾ ਲਗਾ ਰਿਹਾ ਸੀ ਕਿ ਉਹ ਬੈਂਗਲੁਰੂ ਤੋਂ ਮੁੰਬਈ ਲਈ ਟ੍ਰੇਨ ਵਿੱਚ ਬੈਠੀ ਹੈ, ਪਰ ਫਿਰ ਵੀ ਤਾਨੀਆ ਦਾ ਕੋਈ ਪਤਾ ਨਹੀਂ ਲੱਗ ਰਿਹਾ ਸੀ। ਦੂਸਰੇ ਪਾਸੇ ਤਾਨੀਆ ਨੂੰ ਟੌਰਚਰ ਕੀਤਾ ਜਾ ਰਿਹਾ ਸੀ, ਉਸ ਨੂੰ ਮਾਰਿਆ ਜਾ ਰਿਹਾ ਸੀ, ਪਰ ਫਿਰ ਵੀ ਉਹ ਤਿਆਰ ਨਹੀਂ ਹੋ ਰਹੀ ਸੀ। ਫਿਰ ਉਸ ਕੋਠੇ ਦੀਆਂ ਪੁਰਾਣੀਆਂ ਜਨਾਨੀਆਂ ਤਾਨੀਆ ਨੂੰ ਸਮਝਾਉਂਦੀਆਂ ਹਨ ਅਤੇ ਕਹਿੰਦੀਆਂ ਹਨ ਕਿ ਇੱਥੋਂ ਨਿਕਲਣਾ ਬਹੁਤ ਮੁਸ਼ਕਿਲ ਹੈ ਅਤੇ ਉਹ ਨਹੀਂ ਨਿਕਲ ਸਕਦੀ, ਤੈਨੂੰ ਇਹ ਧੰਦਾ ਅਪਣਾਉਣਾ ਪਵੇਗਾ, ਤੂੰ ਮੰਨ ਜਾ, ਨਹੀਂ ਤਾਂ ਇਹ ਸਾਰੇ ਮਿਲ ਕੇ ਤੇਰੀ ਹਾਲਤ ਹੋਰ ਖਰਾਬ ਕਰ ਦੇਣਗੇ। ਹੁਣ ਤਾਨੀਆ ਪੂਰੀ ਤਰ੍ਹਾਂ ਟੁੱਟ ਗਈ ਸੀ, ਇਸ ਲਈ ਉਹ ਤਿਆਰ ਹੋ ਜਾਂਦੀ ਹੈ। ਉਹ ਲਗਭਗ 15 ਦਿਨ ਉਹਨਾਂ ਦਾ ਟੌਰਚਰ ਸਹਿੰਦੀ ਰਹਿੰਦੀ ਹੈ ਅਤੇ 16ਵੇਂ ਦਿਨ ਛੋਟੇ ਕੱਪੜੇ ਪਾ ਕੇ ਇੱਕ ਗ੍ਰਾਹਕ ਦੇ ਸਾਹਮਣੇ ਆਉਂਦੀ ਹੈ। ਉਹ ਉਸ ਨੂੰ ਲੈ ਕੇ ਇੱਕ ਕਮਰੇ ਵਿੱਚ ਜਾਂਦਾ ਹੈ। ਜਿਵੇਂ ਹੀ ਗ੍ਰਾਹਕ ਦਰਵਾਜ਼ੇ ਨੂੰ ਬੰਦ ਕਰਦਾ ਹੈ ਤਾਂ ਤਾਨੀਆ ਹੌਲੀ-ਹੌਲੀ ਸਿਸਕਦੀ ਹੋਈ ਉਸ ਦੇ ਸਾਹਮਣੇ ਰੋਣ ਲੱਗਦੀ ਹੈ। ਉਸ ਦੇ ਪੈਰ ਉੱਪਰ ਡਿੱਗ ਜਾਂਦੀ ਹੈ ਅਤੇ ਕਹਿੰਦੀ ਹੈ, ਭਈਆ, ਮੈਨੂੰ ਬਚਾ ਲਵੋ, ਮੈਂ ਇਸ ਤਰ੍ਹਾਂ ਦੀ ਨਹੀਂ ਹਾਂ।
ਮੈਂ ਇਹਨਾਂ ਵਿੱਚ ਫਸ ਗਈ ਹਾਂ ਅਤੇ ਮੇਰੇ ਹਸਬੈਂਡ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਹਨ। ਮੈਨੂੰ ਦੋ ਲੋਕੀ ਇੱਥੇ ਲਿਆ ਕੇ ਵੇਚ ਗਏ ਹਨ, ਮੈਨੂੰ ਬਚਾ ਲਵੋ। ਤਾਨੀਆ ਦੀਆਂ ਗੱਲਾਂ ਸੁਣ ਕੇ ਉਸ ਬੰਦੇ ਨੂੰ ਤਾਨੀਆ ਉੱਪਰ ਰਹਿਮ ਆ ਜਾਂਦਾ ਹੈ ਅਤੇ ਉਹ ਤਾਨੀਆ ਨੂੰ ਉਠਾਉਂਦੇ ਹੋਏ ਕਹਿੰਦਾ ਹੈ, ਤੂੰ ਸ਼ਾਂਤ ਹੋ ਜਾ, ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਉਹ ਤਾਨੀਆ ਨੂੰ ਆਪਣਾ ਫੋਨ ਦਿੰਦੇ ਹੋਏ ਕਹਿੰਦਾ ਹੈ ਕਿ ਤੂੰ ਆਪਣੇ ਹਸਬੈਂਡ ਨੂੰ ਨੰਬਰ ਮਿਲਾ। ਤਾਨੀਆ ਆਪਣੇ ਹਸਬੈਂਡ ਨੂੰ ਫੋਨ ਕਰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਪਤਾ ਨਹੀਂ ਕਿੱਥੇ ਫਸ ਗਈ ਹਾਂ, ਮੈਨੂੰ ਬਚਾ ਲਵੋ। ਸਾਹਿਲ ਜਿਵੇਂ ਹੀ ਤਾਨੀਆ ਦੀ ਆਵਾਜ਼ ਸੁਣਦਾ ਹੈ, ਉਸ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਉਹ ਪਰੇਸ਼ਾਨ ਹੋ ਜਾਂਦਾ ਹੈ ਅਤੇ ਉਹ ਉਸ ਬੰਦੇ ਨੂੰ ਪੁੱਛਦਾ ਹੈ ਕਿ ਭਾਈ ਸਾਹਿਬ, ਇਹ ਕਿੱਥੇ ਹੈ? ਮੈਨੂੰ ਤੁਸੀਂ ਪਤਾ ਦੱਸੋ। ਉਹ ਬੰਦਾ ਉਸ ਕੋਠੇ ਦਾ ਪੂਰਾ ਡਿਟੇਲ ਉਸ ਨੂੰ ਦੱਸਦਾ ਹੈ ਅਤੇ ਉਸ ਨੂੰ ਕਮਰਾ ਵੀ ਦੱਸਦਾ ਹੈ ਜਿਸ ਕਮਰੇ ਵਿੱਚ ਤਾਨੀਆ ਸੀ ਅਤੇ ਕਹਿੰਦਾ ਹੈ ਕਿ ਤੂੰ ਇਸ ਨੂੰ ਬਚਾ ਲੈ। ਸਾਹਿਲ ਇੱਕ ਪੜ੍ਹਿਆ ਲਿਖਿਆ ਬੰਦਾ ਸੀ। ਉਹ ਪੁਲਿਸ ਦੀ ਮਦਦ ਲੈਣ ਦੀ ਬਜਾਏ ਇਕੱਲੇ ਹੀ ਜਾਣ ਬਾਰੇ ਫੈਸਲਾ ਕਰਦਾ ਹੈ, ਕਿਉਂਕਿ ਸਾਹਿਲ ਸੋਚ ਰਿਹਾ ਸੀ ਕਿ ਜੇਕਰ ਉਹ ਪੁਲਿਸ ਦੀ ਮਦਦ ਲੈਂਦਾ ਹੈ ਤਾਂ ਇਹ ਕੋਠੇ ਵਾਲੇ ਉਸ ਦੀ ਪਤਨੀ ਨੂੰ ਜ਼ਰੂਰ ਗਾਇਬ ਕਰ ਦੇਣਗੇ ਅਤੇ ਉਸ ਨੂੰ ਮਾਰ ਦੇਣਗੇ। ਇਸ ਲਈ ਸਾਹਿਲ ਉਸ ਕੋਠੇ ਉੱਪਰ ਗ੍ਰਾਹਕ ਬਣ ਕੇ ਜਾਂਦਾ ਹੈ। ਜਿਵੇਂ ਹੀ ਉਹ ਗ੍ਰਾਹਕ ਬਣ ਕੇ ਜਾਂਦਾ ਹੈ, ਵਾਧੂ ਸਾਰੀਆਂ ਕੁੜੀਆਂ ਉਸ ਦੇ ਸਾਹਮਣੇ ਆ ਜਾਂਦੀਆਂ ਹਨ। ਉਹ ਲਗਭਗ 2000 ਕੁੜੀਆਂ ਨੂੰ ਰਿਜੈਕਟ ਕਰ ਚੁੱਕਿਆ ਸੀ, ਕਿਉਂਕਿ ਉਹਨਾਂ ਵਿੱਚੋਂ ਉਸ ਦੀ ਘਰਵਾਲੀ ਕੋਈ ਨਹੀਂ ਸੀ। ਤਾਂ ਉਦੋਂ ਹੀ ਸੁਨੀਤਾ ਪੁਜਾਰੀ ਕਹਿੰਦੀ ਹੈ ਕਿ ਜਿਹੜੀ ਨਵੀਂ ਕੁੜੀ ਹੈ, ਉਸ ਨੂੰ ਲੈ ਕੇ ਆਓ। ਉਹ ਕੁੜੀ ਜਦੋਂ ਸਾਹਿਲ ਦੇ ਸਾਹਮਣੇ ਆਉਂਦੀ ਹੈ ਤਾਂ ਸਾਹਿਲ ਨੇ ਪਹਿਲਾਂ ਹੀ ਤਾਨੀਆ ਨੂੰ ਫੋਨ ਉੱਤੇ ਸਮਝਾਇਆ ਸੀ ਕਿ ਉਹ ਉਸ ਨੂੰ ਵੇਖ ਕੇ ਮਾਸਾ ਵੀ ਰਿਐਕਟ ਨਹੀਂ ਕਰਨਾ, ਨਹੀਂ ਤਾਂ ਉਹਨਾਂ ਨੂੰ ਸ਼ੱਕ ਹੋ ਜਾਵੇਗਾ ਅਤੇ ਮੇਰਾ ਪੂਰਾ ਪਲਾਨ ਚੌਪਟ ਹੋ ਜਾਵੇਗਾ। ਉਹ ਗ੍ਰਾਹਕ ਬਣ ਕੇ ਆਵੇਗਾ ਅਤੇ ਉਸ ਨਾਲ ਮਿਲੇਗਾ। ਇਸ ਤੋਂ ਬਾਅਦ ਸਾਹਿਲ ਕਹਿੰਦਾ ਹੈ, ਮੈਂ ਇਸ ਦੇ ਨਾਲ ਜਾਣ ਨੂੰ ਤਿਆਰ ਹਾਂ ਅਤੇ ਉਹ ਤਾਨੀਆ ਨੂੰ ਲੈ ਕੇ ਇੱਕ ਕਮਰੇ ਵਿੱਚ ਜਾਂਦਾ ਹੈ ਅਤੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੰਦਾ ਹੈ। ਸਭ ਤੋਂ ਪਹਿਲਾਂ ਤਾਂ ਉਹ ਦੋਨੇ ਇੱਕ ਦੂਜੇ ਨੂੰ ਫੜ ਕੇ ਰੋਂਦੇ ਹਨ ਅਤੇ ਸੋਚਦੇ ਹਨ ਕਿ ਹੁਣ ਇਹ ਇੱਥੋਂ ਕਿਵੇਂ ਨਿਕਲਣਗੇ। ਉਸੇ ਵੇਲੇ ਸਾਹਿਲ ਪੁਲਿਸ ਵਾਲਿਆਂ ਦੀ ਮਦਦ ਲੈਣ ਬਾਰੇ ਸੋਚਦਾ ਹੈ ਅਤੇ ਪੁਲਿਸ ਕੰਟਰੋਲ ਰੂਮ ਨੂੰ ਫੋਨ ਕਰਕੇ ਆਪਣੀ ਪੂਰੀ ਜਾਣਕਾਰੀ ਦੇ ਦਿੰਦਾ ਹੈ ਅਤੇ ਪੁਲਿਸ ਵੀ ਪੂਰੀ ਇਮਾਨਦਾਰੀ ਨਿਭਾਉਂਦੇ ਹੋਏ ਉਸ ਕੋਠੇ ਉੱਪਰ ਛਾਪਾ ਮਾਰ ਦਿੰਦੀ ਹੈ। ਜਦੋਂ ਉਹ ਛਾਪਾ ਮਾਰਦੇ ਹਨ ਤਾਂ ਉੱਥੇ ਵਾਧੂ ਸਾਰੀਆਂ ਕੁੜੀਆਂ ਮਿਲਦੀਆਂ ਹਨ ਅਤੇ ਇੱਕ ਕਮਰੇ ਵਿੱਚ ਸਾਹਿਲ ਅਤੇ ਤਾਨੀਆ ਵੀ ਉਹਨਾਂ ਨੂੰ ਮਿਲ ਜਾਂਦੇ ਹਨ। ਪੁਲਿਸ ਵਾਲੇ ਇਹਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਦਿੰਦੇ ਹਨ। ਇਹਨਾਂ ਦੇ ਨਾਲ-ਨਾਲ ਉੱਥੋਂ ਵਾਧੂ ਸਾਰੀਆਂ ਕੁੜੀਆਂ ਨੂੰ ਵੀ ਪੁਲਿਸ ਵਾਲੇ ਛੁਡਾ ਦਿੰਦੇ ਹਨ ਅਤੇ ਸੁਨੀਤਾ ਪੁਜਾਰੀ ਅਤੇ ਰਮੀਜ਼ਾ ਸ਼ੇਖ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਉਹਨਾਂ ਦੇ ਨਾਲ-ਨਾਲ ਜਿਹੜੇ ਦੋ ਹੋਰ ਉਸ ਕੋਠੇ ਨੂੰ ਚਲਾਉਣ ਵਾਲੇ ਸੀ, ਉਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਦੀ ਮਦਦ ਨਾਲ ਉਹਨਾਂ ਦੋਨਾਂ ਦਲਾਲਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ, ਜਿਹੜੇ ਕਿ ਟ੍ਰੇਨ ਵਿੱਚ ਤਾਨੀਆ ਨੂੰ ਚਾਹ ਪਿਲਾ ਕੇ ਬੇਹੋਸ਼ ਕਰਦੇ ਹਨ ਅਤੇ ਇਸ ਕੋਠੇ ਤੱਕ ਪਹੁੰਚਾ ਦਿੰਦੇ ਹਨ। ਹੁਣ ਦੋਸਤੋ, ਮੇਰੀ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਸ ਕਹਾਣੀ ਤੋਂ ਕੀ ਸਬਕ ਮਿਲਿਆ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।